ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਕੌਰ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ ਸਿਆਸਤ ਦੇ ਵਿੱਚ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਸੁਖਬੀਰ ਸਿੰਘ ਬਾਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਜੋ ਹੈ ਫੇਰ ਖੜਕ ਗਈ ਹੈ, ਯਾਨੀ ਆਪਸ ਵਿੱਚ ਸਥਿਤੀਆਂ ਸਹੀ ਤਾਂ ਬਿਲਕੁਲ ਵੀ ਨਜ਼ਰ ਨਹੀਂ ਆ ਰਹੀਆਂ ਨੇ। ਕੱਲ ਦੇ ਦਿਨ ਦੀ ਅਸੀਂ ਗੱਲ ਕਰ ਲਈਏ ਤਾਂ ਬੀਤੇ ਦਿਨ ਜੋ ਹੈ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨੂੰ ਵੱਡਾ ਝਟਕਾ ਜ਼ਰੂਰ ਦਿੱਤਾ ਸੀ, ਕਹਿ ਸਕਦੇ ਹਾਂ। ਅਰਵਿੰਦ ਖੰਨਾ ਨੇ ਜਿਹੜੇ ਸੰਗਰੂਰ ਤੋਂ ਉਹਨਾਂ ਨੂੰ ਵਾਪਸ akali dal ਦੇ ਵਿੱਚ ਸ਼ਾਮਿਲ ਕਰਵਾਇਆ ਗਿਆ ਤੇ ਹੁਣ ਬੀਜੇਪੀ ਵੀ ਇੱਕ ਵਾਰ ਫਿਰ ਜੋ ਹੈ akali dal ਨੂੰ ਵੱਡਾ ਝਟਕਾ ਦੇਣ ਦੀ ਤਿਆਰੀ ਕਰ ਰਹੀ ਹੈ। ਕਹਿੰਦੇ ਅਮਿਤ ਸ਼ਾਹ ਦੀ ਜਿਹੜੀ punjab ਦੇ ਵਿੱਚ ਰੈਲੀ ਹੋਣੀ ਹੈ ਤੇ ਉਸ ਦੌਰਾਨ ਕਈ ਲੀਡਰ ਜਿਹੜੇ akali dal ਦੇ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਇਸ ਰੈਲੀ ਦੇ ਦੌਰਾਨ। ਸੋ ਸਮਝੌਤੇ ਦੀਆਂ ਗੱਲਾਂ ਤਾਂ ਹੁਣ ਬਹੁਤ ਹੀ ਪਿੱਛੇ ਰਹਿ ਗਈਆਂ ਨੇ, ਕਿਉਂਕਿ ਦੋਵੇਂ ਹੀ ਪਾਰਟੀਆਂ, ਸੁਖਬੀਰ ਸਿੰਘ ਬਾਦਲ ਦੀ ਪਾਰਟੀ akali dal ਦੀ ਗੱਲ ਕਰ ਲਈ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਦੋਵੇਂ ਹੀ ਧਿਰਾਂ ਆਪਣੇ ਦਮ ਤੇ ਅੱਗੇ ਵਧਣ ਦੀ ਰਣਨੀਤੀ ਦੇ ਉੱਪਰ ਕੰਮ ਕਰ ਰਹੀਆਂ ਨੇ। ਸੋ ਇਸ ਨੂੰ ਇਹ ਜਿਹੜੀ ਮੌਜੂਦਾ ਸਿਆਸਤ ਅਸੀਂ ਵੇਖ ਰਹੇ ਹਾਂ punjab ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਬੀਜੇਪੀ ਦੇ ਵਿਚਾਲੇ, ਇਸ ਸਿਆਸਤ ਨੂੰ ਕਿਵੇਂ ਦੇਖਿਆ ਜਾਏ? punjab ਦੀ politics ਦੇ ਵਿੱਚ ਜਿਹੜਾ ਇਹ ਇਹਨਾਂ ਦਾ ਆਪਸੀ ਇੱਕ ਰਣਨੀਤੀ ਅਲੱਗ ਤੋਂ ਚੱਲ ਰਹੀ ਹੈ ਜਿਹੜੀ, ਇਸ ਨੂੰ ਕਿਵੇਂ ਵੇਖਿਆ ਜਾਵੇ? ਜ਼ਰੂਰ ਇਸੇ ਦੇ ਨਾਲ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਿਓ, ਇਸੇ ਦੇ ਉੱਪਰ ਸਭ ਤੋਂ ਪਹਿਲਾਂ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਸਭ ਤੋਂ ਵੱਡੀ ਖਬਰ ਇਹ ਹੈ ਕਿ punjab ਦੀ ਸਿਆਸਤ ਦੇ ਵਿੱਚ ਇਸ ਵਕਤ ਭੁਚਾਲ ਮੱਚਿਆ ਪਿਆ। shiromani akali dal ਔਰ ਭਾਰਤੀ ਜਨਤਾ ਪਾਰਟੀ, ਪੂਰੀਆਂ ਸੰਭਾਵਨਾਵਾਂ, ਪੂਰੀਆਂ ਕੋਸ਼ਿਸ਼ਾਂ ਚੱਲ ਰਹੀਆਂ ਸਨ ਕਈ ਤਰ੍ਹਾਂ ਦੀਆਂ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਸਮਝੌਤਾ ਹੋ ਜੇ ਔਰ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਅਗਰ ਇਹ ਗੱਠਜੋੜ ਹੋ ਜਾਂਦਾ ਹੈ ਤੇ ਇਹਦੇ ਨਾਲ ਇੱਕ ਵੱਡੀ ਜਿੱਤ ਵੱਲ ਇਹ ਗੱਠਜੋੜ ਵੱਧ ਸਕਦਾ ਹੈ। ਇਹ ਕਿਆਸ ਸੀ, ਇਹ ਸੰਭਾਵਨਾਵਾਂ ਸੀ, ਲੇਕਿਨ ਜਿਹੜੀਆਂ ਜ਼ਮੀਨੀ ਹਕੀਕਤਾਂ ਨੇ ਉਹ ਉਲਟ ਨੇ। ਕਹਿੰਦੇ ਨੇ ਭਾਰਤੀ ਜਨਤਾ ਪਾਰਟੀ ਨੇ ਵੀ ਕਈ ਤਰ੍ਹਾਂ ਦੇ ਸਰਵੇਖਣ punjab 'ਚ ਕੀਤੇ ਨੇ, akali dal ਨੇ ਵੀ ਕਈ ਤਰ੍ਹਾਂ ਦੇ ਸਰਵੇਖਣ punjab 'ਚ ਕਰਾਏ ਨੇ, ਕਾਂਗਰਸ ਵੀ ਔਰ ਆਮ ਆਦਮੀ ਪਾਰਟੀ ਵੀ। ਔਰ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਅਗਰ akali ਬੀਜੇਪੀ ਗੱਠਜੋੜ ਹੋ ਜੇ ਤਾਂ ਵੀ akali ਬੀਜੇਪੀ ਗੱਠਜੋੜ punjab ਵਿੱਚ ਸੱਤਾ 'ਚ ਨਹੀਂ ਆ ਸਕਦਾ। ਮਤਲਬ ਆਮ ਆਦਮੀ ਪਾਰਟੀ ਦੇ ਸਰਵੇਖਣਾਂ 'ਚ ਵੀ akali ਬੀਜੇਪੀ ਗੱਠਜੋੜ ਹੋਣ ਦੀ ਸੂਰਤ ਦੇ ਵਿੱਚ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਉਹਨਾਂ ਦੇ ਲਈ। ਲੇਕਿਨ ਹੁਣ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਬੀਜੇਪੀ ਔਰ akali dal ਇਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਖੜਕ ਗਈ ਹੈ। ਬੀਜੇਪੀ ਕਿਸੇ ਇੱਕ akali dal ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੀ। punjab 'ਚ akali ਧੜੇ ਵੱਖ-ਵੱਖ ਹੋ ਗਏ ਨੇ ਔਰ ਬੀਜੇਪੀ ਨੂੰ ਵੀ ਇਹ ਸਮਝ ਨਹੀਂ ਆ ਰਿਹਾ ਕਿ ਅਸਲ 'ਚ ਕਿਹੜਾ akali dal ਅਸਲੀ ਹੈ, ਕਿਹੜਾ akali dal ਲੋਕਾਂ ਦੇ ਵਿੱਚ ਜੇਤੂ ਬਣ ਸਕਦਾ। ਸੋ ਪੁਨਰ ਸੁਰਜੀਤ akali dal ਵੀ ਔਰ shiromani akali dal ਵੀ ਬੀਜੇਪੀ ਨੂੰ ਜੇਤੂ ਨਹੀਂ ਲੱਗ ਰਹੇ। ਇਸ ਕਰਕੇ ਬੀਜੇਪੀ ਵੀ ਤੁਰੰਤ ਕਿਸੇ ਸਮਝੌਤੇ ਦੇ ਹੱਕ 'ਚ ਨਹੀਂ ਹੈ।
ਹੁਣ ਹੋਇਆ ਕੀ? ਹੁਣ ਦੋਵੇਂ ਧਿਰਾਂ ਇਸ ਮਨਸ਼ਾ ਦੇ ਨਾਲ ਅੱਗੇ ਵਧ ਰਹੀਆਂ ਨੇ ਕਿ ਅਸੀਂ ਆਪਣੇ ਦਮ ਤੇ ਅਗਰ ਚੋਣਾਂ ਲੜੀਏ ਤੇ ਘੱਟੋ ਘੱਟ ਹਾਰੀਏ ਨਾ। ਕੱਲ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨੂੰ ਝਟਕਾ ਦਿੱਤਾ, ਉਹਨਾਂ ਨੇ ਅਰਵਿੰਦ ਖੰਨੇ ਨੂੰ ਵਾਪਸ shiromani akali dal 'ਚ ਸ਼ਾਮਲ ਕਰਾ ਲਿਆ। ਹੁਣ ਅਰਵਿੰਦ ਖੰਨਾ shiromani akali dal 'ਚ ਸ਼ਾਮਲ ਹੁੰਦੇ ਸਾਰ ਬਿਆਨ ਦਿੰਦੇ ਨੇ ਕਿ ਅਗਰ akali ਬੀਜੇਪੀ ਸਮਝੌਤਾ ਹੋ ਜਾਏ ਤੇ ਇਹ ਬਹੁਤ ਚੰਗੀ ਗੱਲ ਹੈ, ਹਰ ਪੰਜਾਬੀ ਚਾਹੁੰਦਾ ਹੈ akali ਬੀਜੇਪੀ ਸਮਝੌਤਾ ਹੋਵੇ। ਫਿਰ ਅਰਵਿੰਦ ਖੰਨਾ ਅਗਰ akali ਬੀਜੇਪੀ ਸਮਝੌਤੇ ਦੇ ਹੱਕ 'ਚ ਨੇ ਤੇ ਫਿਰ ਉਹਨਾਂ ਨੇ ਬੀਜੇਪੀ ਛੱਡੀ ਕਿਉਂ? ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ। ਪਰ ਉਹ shiromani akali dal 'ਚ ਆ ਗਏ ਨੇ। ਸੁਖਬੀਰ ਬਾਦਲ ਨੇ ਉਹਨਾਂ ਨੂੰ ਸੰਗਰੂਰ 'ਚ ਹਲਕਾ ਇੰਚਾਰਜ ਦੀ ਡਿਊਟੀ ਵੀ ਦੇ ਦਿੱਤੀ ਹੈ ਔਰ ਅਰਵਿੰਦ ਖੰਨਾ ਦਾਅਵਾ ਕਰ ਰਹੇ ਨੇ ਕਿ ਉਹ ਪੰਜਾਬ 'ਚ akali dal ਨੂੰ ਬਾਕੀਆਂ ਨਾਲ ਮਿਲ ਕੇ ਤਕੜਾ ਕਰਨਗੇ। ਕੀ ਅਰਵਿੰਦ ਖੰਨੇ ਦੀ ਟਿਕਟ ਅਕਾਲ ਬੀਜੇਪੀ ਦੇ ਵਿੱਚ ਹੁਣ ਸੰਭਵ ਨਹੀਂ ਸੀ? ਕਿਉਂਕਿ ਉਹ ਐਮਐਲਏ ਦੀ ਚੋਣ ਵੀ ਹਾਰੇ ਬੀਜੇਪੀ ਵੱਲੋਂ ਔਰ ਸ਼ਾਇਦ ਐਮਪੀ ਦੀ ਚੋਣ ਵੀ ਉਹ ਇੱਕ ਵਾਰੀ ਹਾਰੇ ਨੇ। ਉਹ ਦੋ ਹਜ਼ਾਰ ਚਾਰ 'ਚ ਵੀ ਐਮਪੀ ਦੀ ਇਲੈਕਸ਼ਨ ਹਾਰੇ ਸੀ ਜਦੋਂ ਉਹ ਕਾਂਗਰਸ ਵੱਲੋਂ ਖੜੇ, ਭਾਵੇਂ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਸੱਤ 'ਚ ਉਹ ਜਿੱਤ ਕੇ ਐਮਐਲਏ ਬਣੇ ਸੀ। ਹੁਣ ਅਰਵਿੰਦ ਖੰਨਾ ਬੀਜੇਪੀ ਛੱਡ ਕੇ akali dal 'ਚ ਆਏ ਨੇ ਤੇ ਦੂਜੇ ਪਾਸੇ ਚਰਚਾਵਾਂ ਨੇ ਕਿ ਅਮਿਤ ਸ਼ਾਹ ਦੀ ਜਿਹੜੀ ਪ੍ਰਸਤਾਵਿਤ ਰੈਲੀ ਹੈ ਉਹਦੇ ਵਿੱਚ akali dal ਤੋਂ ਨਾਰਾਜ਼ ਕਈ ਲੀਡਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਪਿਛਲੇ ਸਮੇਂ 'ਚ ਸਾਨੂੰ ਪਤਾ ਹੈ ਦੋ ਵਾਰ ਦੀ ਚੋਣ ਲੜੀ ਔਰ ਹਲਕਾ ਇੰਚਾਰਜ ਹਲਕਾ ਖਰੜ ਦੇ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ। ਨਾਇਬ ਸਿੰਘ ਸੈਣੀ ਨੇ ਉਹਨਾਂ ਨੂੰ ਰਾਤੋਂ ਰਾਤ ਬੀਜੇਪੀ 'ਚ ਸ਼ਾਮਲ ਕਰਾਇਆ ਔਰ ਚੀਮਾ ਸਾਹਿਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚੋਂ ਉਹ ਵੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ। ਪਿਛਲੇ ਦਿਨਾਂ ਦੇ ਵਿੱਚ ਹਰਚਰਨ ਸਿੰਘ ਬਰਾੜ ਜਿਹੜੇ akali dal 'ਚ ਵੀ ਗੇੜਾ ਕੱਢ ਆਏ ਸੀ, ਉਹ ਵੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਔਰ ਕਈ akali dal ਦੇ ਲੀਡਰ ਭਾਰਤੀ ਜਨਤਾ ਪਾਰਟੀ ਦੇ ਸੰਪਰਕ 'ਚ ਹੈ, ਬੀਜੇਪੀ ਦੇ ਭਰੋਸੇਯੋਗ ਸੂਤਰ ਇਸ ਗੱਲ ਦਾ ਦਾਅਵਾ ਕਰਦੇ ਨੇ। ਦੂਜੇ ਪਾਸੇ akali dal ਇਹ ਮੁਹਿੰਮ ਚਲਾ ਰਿਹਾ ਹੈ ਕਿ ਜਿਹੜੇ ਲੀਡਰ akali dal ਛੱਡ ਕੇ ਬੀਜੇਪੀ 'ਚ ਗਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ shiromani akali dal 'ਚ ਵਾਪਸ ਲਿਆਂਦਾ ਜਾਵੇ ਔਰ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਜਾਵੇ ਕਿ ਭਾਰਤੀ ਜਨਤਾ ਪਾਰਟੀ ਸਿਰਫ ਸ਼ਹਿਰਾਂ ਦੀ ਪਾਰਟੀ ਹੈ, ਪਿੰਡਾਂ 'ਚ ਵੋਟ ਬੈਂਕ ਬੀਜੇਪੀ ਕੋਲੇ ਨਹੀਂ ਹੈ ਔਰ shiromani akali dal ਪਿੰਡਾਂ 'ਚ ਵਾਪਸੀ ਕਰ ਰਿਹਾ ਹੈ ਔਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀਆਂ ਦੇ ਵਿੱਚ ਜਿਹੜਾ ਇੱਕ ਦੋ ਜ਼ਿਲ੍ਹਿਆਂ 'ਚ ਪ੍ਰਦਰਸ਼ਨ ਹੋਇਆ ਹੈ ਉਹਨੂੰ ਦਿਖਾ ਕੇ ਬੀਜੇਪੀ 'ਚ ਗਏ ਲੀਡਰਾਂ ਨੂੰ ਵਾਪਸ akali dal 'ਚ ਸ਼ਾਮਲ ਕਰਾਇਆ ਜਾਵੇ।
ਹਾਲਾਂਕਿ ਜੇ ਅਸੀਂ punjab ਦੀ ਮੌਜੂਦਾ ਸਿਆਸਤ ਦੇਖੀਏ, panthak ਸਿਆਸਤ ਦੇਖੀਏ, ਸੁਖਬੀਰ ਸਿੰਘ ਬਾਦਲ ਦਾ ਧੜਾ ਜਾਂ ਪੁਨਰ ਸੁਰਜੀਤ akali dal, ਇਹ ਦੋਵੇਂ ਧੜੇ ਉਸ ਪੋਜੀਸ਼ਨ 'ਚ ਨਹੀਂ ਨੇ ਕਿ ਇਹ ਇਕੱਲੇ ਇਕੱਲੇ ਜਿੱਤ ਸਕਣ। ਹਾਂ, ਅਗਰ ਇਹ ਦੋਵੇਂ ਇਕੱਠੇ ਹੁੰਦੇ ਨੇ ਔਰ ਵਾਰਿਸ punjab ਵੀ ਨਾਲ ਆਉਂਦਾ ਹੈ, ਫਿਰ ਜਿਹੜੀ panthak ਸ਼ਕਤੀ ਹੈ punjab 'ਚ ਉਹ ਇਕਜੁੱਟ ਹੋ ਸਕਦੀ ਹੈ। ਫਿਰ ਇਹ ਦਾਅਵਾ ਕਰ ਸਕਦੇ ਨੇ akali ਧੜੇ ਕਿ ਅਸੀਂ punjab 'ਚ ਐਡੇ ਸਮਰੱਥ ਹਾਂ ਕਿ ਸਾਡੇ ਬਿਨਾਂ ਕਿਸੇ ਦੀ ਸਰਕਾਰ ਨਹੀਂ ਬਣਨੀ। ਉਸ ਸੂਰਤ ਦੇ ਵਿੱਚ ਇਹ ਪੈਂਤੀ, ਚਾਲੀ, ਪੰਜਾਹ ਸੀਟਾਂ ਵੀ ਆਪਣੇ ਦਮ ਤੇ ਹਾਸਲ ਕਰ ਸਕਦੇ ਨੇ, ਅਗਰ ਸੁਖਬੀਰ ਬਾਦਲ, ਪੁਨਰ ਸੁਰਜੀਤ akali dal ਔਰ ਵਾਰਿਸ punjab ਦੇ ਮਨਪ੍ਰੀਤ ਇਆਲੀ ਇਹ ਸਾਰੇ ਇਕੱਠੇ ਹੋ ਜਾਣ। ਇਹਦੀ ਸੰਭਾਵਨਾ ਬਹੁਤ ਘੱਟ ਲੱਗ ਰਹੀ ਹੈ, ਨਾ ਦੇ ਬਰਾਬਰ ਲੱਗ ਰਹੀ ਹੈ। ਪੁਨਰ ਸੁਰਜੀਤ akali dal ਨੇ ਵੀ ਲਗਭਗ ਇਹ ਫੈਸਲਾ ਕਰ ਲਿਆ ਕਿ ਉਹ akali ਕਾਨਫਰੰਸ ਕਰਨਗੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਦੇ ਦੌਰਾਨ, ਔਰ ਉਹ punjab ਦੇ ਲੋਕਾਂ ਨੂੰ ਪ੍ਰੋਗਰਾਮ ਦੇਣਗੇ ਔਰ ਉਹ ਬੀਜੇਪੀ ਦਾ ਵਿਰੋਧ ਕਰਨਗੇ। ਹਜੇ ਤੱਕ ਪੁਨਰ ਸੁਰਜੀਤ akali dal ਖੁੱਲ੍ਹ ਕੇ ਬੀਜੇਪੀ ਦਾ ਵਿਰੋਧ ਨਹੀਂ ਸੀ ਕਰ ਪਾਇਆ। ਇਹ ਵੀ ਪੁਨਰ ਸੁਰਜੀਤ akali dal ਦੇ ਹੁਣ ਤੱਕ ਜ਼ਿਆਦਾ ਤਕੜੇ ਨਾ ਹੋਣ ਦੀ ਵਜ੍ਹਾ ਹੈ। ਅਗਰ ਉਹ akali ਕਾਨਫਰੰਸ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਖੁੱਲ੍ਹ ਕੇ ਬੀਜੇਪੀ ਨਾਲ ਸਮਝੌਤਾ ਨਾ ਕਰਨ ਦਾ ਐਲਾਨ ਕਰਦੇ ਨੇ ਤੇ ਉਹ ਬਤੌਰ panthak ਪਾਰਟੀ ਇੱਕ ਲਾਈਨ ਲੈਂਦੇ ਹੋਏ ਦਿਖ ਸਕਦੇ ਨੇ। ਹਜੇ ਤੱਕ giani harpreet singh ਬਾਰੇ ਔਰ ਕੁਝ ਲੀਡਰਾਂ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਬੀਜੇਪੀ ਨਾਲ ਚੰਗੇ ਤਾਲੁਕਾਤ ਨੇ ਤੇ ਉਹ ਇਸੇ ਕਰਕੇ ਸ਼ਾਇਦ ਅੰਮ੍ਰਿਤਪਾਲ ਸਿੰਘ ਦੀ ਵਾਰਿਸ punjab ਨਾਲ ਸਮਝੌਤਾ ਨਹੀਂ ਕਰ ਪਾ ਰਹੇ। ਉਹਦੇ ਪਿੱਛੇ ਕਾਰਨ ਸ਼ਾਇਦ ਬੀਜੇਪੀ ਹੈ। ਲੇਕਿਨ ਜਦੋਂ ਬੀਜੇਪੀ ਕਿਸੇ akali ਧੜੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ, ਅਗਰ ਪੁਨਰ ਸੁਰਜੀਤ ਵੀ ਐਂਟੀ ਬੀਜੇਪੀ ਸਟੈਂਡ ਲਵੇ ਔਰ ਵਾਰਿਸ punjab ਨਾਲ ਸਮਝੌਤੇ ਵਾਲੇ ਪਾਸੇ ਵਧੇ, ਉਹ ਵੀ punjab ਦੀ panthak politics 'ਚ ਅੱਗੇ ਵੱਧ ਸਕਦੇ ਨੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਅਗਰ panthak akali dal ਸਾਰੇ ਇਕੱਠੇ ਹੋ ਜਾਣ ਤੇ ਸਤਾਈ ਤੋਂ ਪਹਿਲਾਂ ਇੱਕ ਤਾਕਤ ਬਣ ਜਾਣ, ਤੇ ਫਿਰ ਇਹ ਵੀ ਹੋ ਸਕਦਾ ਹੈ ਕਿ ਬੀਜੇਪੀ ਨੂੰ ਇਹਨਾਂ ਦੀ ਲੋੜ ਪਵੇ। ਅਗਰ ਇਹ ਵੱਡੀ ਪਾਰਟੀ ਬਣ ਜਾਂਦੇ ਨੇ ਤੇ ਫਿਰ ਇਹ ਬੀਜੇਪੀ ਨੂੰ ਨਾਲ ਲੈ ਕੇ ਆਪਣੀ ਸਰਕਾਰ ਬਣਾ ਸਕਦੇ ਨੇ। ਔਰ ਫਿਰ ਅਗਰ ਬੀਜੇਪੀ ਦੇ ਨਾਲ ਸਮਝੌਤਾ ਕਰਨਾ ਹੈ ਤੇ ਸ਼ਰਤਾਂ ਆਧਾਰਿਤ ਐਫੀਡੇਵਿਟ ਤੇ ਲਿਖ ਕੇ ਬੀਜੇਪੀ ਨਾਲ ਸਮਝੌਤਾ ਕਰ ਸਕਦੇ ਨੇ ਕਿ ਸਾਡੀਆਂ ਆ ਆ ਮੰਗਾਂ ਨੇ, ਉਸ ਤੋਂ ਬਿਨਾਂ panthak ਸਿਆਸਤ punjab ਦੀ ਦੇ ਵਿੱਚ ਕੋਈ ਨਿਤਾਰਾ ਨਹੀਂ ਹੋਣਾ। ਹੁਣ ਬੀਜੇਪੀ ਦੇ ਲੀਡਰਾਂ ਦਾ ਇਹ ਦਾਅਵਾ ਹੈ ਕਿ ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਆਪਣੇ ਦਮ ਤੇ ਲੜਨੀਆਂ ਨੇ ਔਰ ਅਸੀਂ ਕਿਸੇ ਨਾਲ ਨਹੀਂ ਸਮਝੌਤਾ ਕਰਨਾ। ਔਰ ਤੁਸੀਂ ਵੇਖੋ, ਨਾਇਬ ਸਿੰਘ ਸੈਣੀ ਜਿਹੜੇ ਵੱਡੇ ਓਬੀਸੀ ਲੀਡਰ ਨੇ, ਉਹ punjab 'ਚ ਹਰਮਨ ਪਿਆਰਾ ਚਿਹਰਾ ਬਣੇ ਨੇ। ਲਗਾਤਾਰ ਉਹ ਇੱਕ ਤੋਂ ਬਾਅਦ ਇੱਕ ਲੀਡਰਾਂ ਨੂੰ ਬੀਜੇਪੀ 'ਚ ਸ਼ਾਮਲ ਕਰਾ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਨੇ ਨਾਇਬ ਸਿੰਘ ਸੈਣੀ ਦੀ ਵੀ ਕਾਟ ਕੱਢੀ ਹੈ। ਨਾਇਬ ਸਿੰਘ ਸੈਣੀ ਦੇ ਉੱਪਰ ਬੀਬੀ ਭਰਾਜ ਵੱਲੋਂ ਜਿਹੜੇ ਐਮਐਲਏ ਨੇ ਉਹਨਾਂ ਵੱਲੋਂ ਜਿਹੜਾ ਆਪਰੇਸ਼ਨ ਲੋਟਸ ਵਰਗਾ ਇਲਜ਼ਾਮ ਲਾਇਆ ਗਿਆ, ਉਹਦੇ ਨਾਲ ਹੁਣ punjab 'ਚ ਆਮ ਆਦਮੀ ਪਾਰਟੀ ਨਾਇਬ ਸਿੰਘ ਸੈਣੀ ਦੇ ਵਿਰੋਧ ਦੀ ਸਿਆਸਤ ਕਰੇਗੀ, ਕਿਉਂਕਿ ਹਜੇ ਤੱਕ ਨਾਇਬ ਸਿੰਘ ਸੈਣੀ ਖਿਲਾਫ ਬੋਲਣ ਨੂੰ ਕੁਝ ਨਹੀਂ ਸੀ।
ਹੁਣ ਬੀਜੇਪੀ ਨਾਇਬ ਸਿੰਘ ਸੈਣੀ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਾ ਕੇ ਪੰਜਾਬ ਦੀ politics ਦੇ ਵਿੱਚ ਨਾਇਬ ਸਿੰਘ ਸੈਣੀ ਦੇ ਵੱਧਦੇ ਪ੍ਰਭਾਵ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇਗੀ, ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕਰੇਗੀ। ਇਹ ਵੀ ਆਮ ਆਦਮੀ ਪਾਰਟੀ ਦੀ ਰਣਨੀਤੀ ਹੈ। ਔਰ ਇਸੇ ਤਰ੍ਹਾਂ ਰਾਹੁਲ ਗਾਂਧੀ ਨੇ ਜਿਹੜਾ ਸੁਖਪਾਲ ਸਿੰਘ ਖਹਿਰੇ ਨੂੰ ਤਕੜਾ ਕੀਤਾ, ਉਹ ਪੰਜਾਬ 'ਚ ਕਿਸਾਨ ਅੰਦੋਲਨ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਕਿ ਪੰਜਾਬ 'ਚ ਕਿਸਾਨ ਅੰਦੋਲਨ ਤਕੜਾ ਹੋਵੇ ਭਾਰਤ ਅਮਰੀਕਾ ਡੀਲ ਦੇ ਨਾਲ ਜੋੜ ਕੇ, ਔਰ ਪੰਜਾਬ 'ਚ ਕਿਸਾਨੀ ਇਸ ਗੱਲ ਨੂੰ ਅੱਗੇ ਵਧਾਵੇ ਕਿ ਭਾਰਤ ਅਮਰੀਕਾ ਡੀਲ ਦੇ ਵਿੱਚ ਮੋਦੀ ਸਰਕਾਰ ਨੇ ਖੇਤੀਬਾੜੀ ਸੈਕਟਰ ਦਾ ਖਿਆਲ ਨਹੀਂ ਰੱਖਿਆ ਔਰ ਇਹਦੇ ਨਾਲ ਪੰਜਾਬ ਦੀ ਖੇਤੀ ਤਬਾਹ ਹੋਊਗੀ, ਔਰ ਕਿਸਾਨ ਅੰਦੋਲਨ ਪੰਜਾਬ 'ਚ ਤਕੜਾ ਹੋਵੇ। ਜਦੋਂ ਜਦੋਂ ਪੰਜਾਬ 'ਚ ਕਿਸਾਨ ਅੰਦੋਲਨ ਤਕੜਾ ਹੋਊਗਾ ਤੇ ਪੰਜਾਬ 'ਚ ਐਂਟੀ ਬੀਜੇਪੀ ਸੈਂਟੀਮੈਂਟ ਬਣੇਗਾ ਤੇ ਉਹਦਾ ਫਾਇਦਾ ਆਮ ਆਦਮੀ ਪਾਰਟੀ ਵੀ ਲੈਣਾ ਚਾਹੁੰਦੀ ਹੈ ਤੇ ਕਾਂਗਰਸ ਵੀ ਲੈਣਾ ਚਾਹੁੰਦੀ ਹੈ, ਤੇ akali dal ਨੂੰ ਵੀ ਲੱਗਦਾ ਕਿ ਅਗਰ ਅਮਰੀਕਾ ਯੂ ਐਸ ਡੀਲ ਦੇ ਨਾਲ ਬੀਜੇਪੀ ਦੇ ਖਿਲਾਫ ਕਿਸਾਨੀ ਖੜੀ ਹੋ ਗਈ ਤੇ ਉਹਦੇ ਨਾਲ shiromani akali dal ਨੂੰ ਆਪਣੇ ਤੌਰ ਤੇ ਅੱਗੇ ਵਧਣ ਦਾ ਫਾਇਦਾ ਮਿਲੇਗਾ। ਔਰ akali dal ਨੇ, ਇਹ ਸਾਡੇ ਸਾਰਿਆਂ ਦੇ ਸਾਹਮਣੇ ਹੈ, ਸਤਾਰਾਂ ਤਰੀਕ ਤੋਂ ਅਪ੍ਰੈਲ ਮਹੀਨੇ ਤੱਕ ਚਾਲੀ ਰੈਲੀਆਂ ਕਰਨ ਦਾ ਫੈਸਲਾ ਕੀਤਾ। ਸੋ shiromani akali dal ਚਾਲੀ ਰੈਲੀਆਂ ਹਲਕਾ ਪੱਧਰ ਤੇ ਕਰੇਗਾ ਤਾਂ ਕਿ ਇਹ ਭਰੋਸਾ ਦਵਾਇਆ ਜਾ ਸਕੇ ਅਗਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿ shiromani akali dal ਹੀ ਅਸਲੀ akali dal ਹੈ ਔਰ ਇਹੀ akali dal ਪੰਜਾਬ 'ਚ ਸਰਕਾਰ ਬਣਾ ਸਕਦਾ ਹੈ ਔਰ ਇਹੀ akali dal ਹੈ ਜਿਹੜਾ ਪੰਜਾਬ ਦੀ ਸਹੀ ਨੁਮਾਇੰਦਗੀ ਕਰ ਸਕਦਾ। ਔਰ sukhbir badal ਨੂੰ ਇਹਨਾਂ ਨੇ ਇੱਕ ਵਿਜ਼ਨ ਲੀਡਰ ਦੇ ਤੌਰ ਦੇ ਉੱਤੇ ਅੱਗੇ ਪੇਸ਼ ਕੀਤਾ। ਔਰ ਹੋਲੇ ਮਹੱਲੇ ਮੌਕੇ ਮਾਰਚ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪੁਨਰ ਸੁਰਜੀਤ akali dal ਪੰਜਾਬ ਅੱਗੇ ਏਜੰਡਾ ਪੇਸ਼ ਕਰ ਰਿਹਾ ਹੈ ਔਰ ਉਹ ਏਜੰਡਾ ਪੇਸ਼ ਕਰਨਗੇ ਕਿ ਅਸੀਂ ਹੀ ਹਾਂ ਜਿਹੜੇ panthak ਰਵਾਇਤਾਂ ਮੁਤਾਬਕ ਪੰਜਾਬ 'ਚ panthak ਸਰਕਾਰ ਬਣਾ ਸਕਦੇ ਹਾਂ, ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਗੇ ਕਿ ਅਸੀਂ ਹੀ ਬੀਜੇਪੀ ਦੇ ਖਿਲਾਫ, ਕੇਂਦਰ ਦੇ ਖਿਲਾਫ ਲੜਾਈ ਲੜ ਸਕਦੇ ਹਾਂ, ਸੋ ਸਾਨੂੰ ਵੋਟਾਂ ਪਾਓ। ਔਰ ਹੁਣ ਇਹਨਾਂ ਦੋਵਾਂ ਵੱਡੀਆਂ ਧਿਰਾਂ ਦੇ ਵਿੱਚੋਂ ਕਿਸ ਤਰ੍ਹਾਂ ਦੇ ਅੰਦੋਲਨ ਨਿਕਲਦੇ ਨੇ, ਕਿੰਨੀਆਂ ਕੁ ਪ੍ਰਭਾਵੀ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ, ਇਹਦੇ ਨਾਲ ਵੀ ਬਹੁਤ ਕੁਝ ਤੈਅ ਹੋ ਜਾਣਾ। ਸੋ ਮਾਰਚ ਔਰ ਅਪ੍ਰੈਲ ਦਾ ਮਹੀਨਾ panthak politics ਦਾ ਇੱਕ ਨਵਾਂ ਟੈਸਟ ਹੈ, ਇਹਦੇ ਚੋਂ ਕੀ ਨਿਕਲਦਾ ਹੈ ਇਹਦੇ ਤੇ ਨਜ਼ਰ ਰੱਖਦੇ ਹਾਂ।
ਡੱਲਾ ਜੀ, ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਨੇ ਜਿਹੜੇ ਉਹ ਕਿਸੇ ਵੀ ਵੀਵੀਆਈਪੀ ਦੇ ਨਾਲ ਫੋਟੋਆਂ ਨਹੀਂ ਕਰਵਾਉਣਗੇ। ਸੋ ਸਵਾਲ ਇੱਥੇ ਆ ਜਾਂਦਾ ਕਿ ਆਖਿਰ ਇਸ ਵੱਡੇ ਯੂ ਟਰਨ ਦਾ ਸਿਆਸੀ ਮਤਲਬ ਕੀ ਸਮਝਿਆ ਜਾਏ? ਕੀ ਬਾਬਾ ਗੁਰਿੰਦਰ ਢਿੱਲੋਂ ਜੋ ਨੇ ਹੁਣ ਰਾਜਨੀਤਿਕ ਲੋਕਾਂ ਨੂੰ ਮਿਲਣਾ ਜੁਲਣਾ ਬਿਲਕੁਲ ਛੱਡ ਦੇਣਗੇ? ਇਸ ਬਿਆਨ ਤੋਂ ਬਾਅਦ, ਇਹ ਜਿਹੜਾ ਫੈਸਲਾ ਅਸੀਂ ਗੱਲ ਕਰ ਰਹੇ ਹਾਂ, ਫੈਸਲੇ ਤੋਂ ਬਾਅਦ ਕੀ ਲੱਗ ਰਿਹਾ ਕਿ ਇਹਦੇ ਸਿਆਸੀ ਮਹੱਤਵ ਕੀ ਨੇ, ਕਿਉਂ ਇਹ ਫੈਸਲਾ ਲੈਣਾ ਪਿਆ ਹੈ ਬਾਬਾ ਗੁਰਿੰਦਰ ਢਿੱਲੋਂ ਨੂੰ, ਇਸ ਦੇ ਉੱਪਰ ਵੀ ਜ਼ਰੂਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਡੇਰਾ ਬਿਆਸ ਦਾ ਜਿਹੜਾ ਫੈਸਲਾ ਹੈ, ਰਾਧਾ ਸੁਆਮੀ ਸਤਸੰਗ ਬਿਆਸ ਦਾ ਜਿਹੜਾ ਫੈਸਲਾ ਹੈ, ਉਹ ਬੜਾ ਹੈਰਾਨੀਜਨਕ ਹੈ।
ਕੱਲ੍ਹ ਇਹ ਫੈਸਲਾ ਆਉਂਦਾ ਹੈ ਕਿ ਬਾਬਾ ਗੁਰਿੰਦਰ ਢਿੱਲੋਂ ਹੁਣ ਵੀਆਈਪੀ ਲੋਕਾਂ ਦੇ ਨਾਲ, ਵੀਆਈਪੀ ਲੀਡਰਾਂ ਦੇ ਨਾਲ ਤਸਵੀਰਾਂ ਨਹੀਂ ਖਿਚਾਉਣਗੇ, ਭਾਵ ਮੰਤਰੀਆਂ ਨਾਲ, ਲੀਡਰਾਂ ਨਾਲ, ਐਮਐਲਏਜ਼ ਨਾਲ ਫੋਟੋਆਂ ਨਹੀਂ ਖਿਚਾਉਣਗੇ। ਇਹਨੂੰ ਵੱਖ-ਵੱਖ ਤਰ੍ਹਾਂ ਨਾਲ ਸਮਝਿਆ ਤੇ ਮਹਿਸੂਸ ਕੀਤਾ ਜਾ ਰਿਹਾ। ਬਾਬਾ ਗੁਰਿੰਦਰ ਢਿੱਲੋਂ ਨੂੰ ਇਹ ਫੈਸਲਾ ਕਿਉਂ ਕਰਨਾ ਪਿਆ ਜਾਂ ਡੇਰਾ ਬਿਆਸ ਨੂੰ ਇਹ ਫੈਸਲਾ ਕਿਉਂ ਕਰਨਾ ਪਿਆ? ਕਿ ਪਿਛਲੇ ਦਿਨਾਂ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਦੀ ਜਿਹੜੀ ਸਰਗਰਮੀ ਸੀ, ਉਹਨਾਂ ਦੀ ਸਰਗਰਮੀ ਨੂੰ politics ਦੇ ਨਾਲ ਜੋੜ ਕੇ ਦੇਖਿਆ ਗਿਆ, ਕਿਉਂਕਿ ਉਹ ਪੋਲੀਟੀਕਲ ਲੋਕਾਂ ਨੂੰ ਮਿਲਦੇ ਜੁਲਦੇ ਰਹੇ। ਉਹਨਾਂ ਨੇ ਗਵਰਨਰ ਦੀ ਜਿਹੜੀ ਯਾਤਰਾ ਸੀ ਨਸ਼ੇ ਦੇ ਖਿਲਾਫ, ਉਹਦੇ ਵਿੱਚ ਅਸ਼ਵਨੀ ਸ਼ਰਮਾ ਦੇ ਨਾਲ ਵੀ ਪੈਦਲ ਯਾਤਰਾ ਕੀਤੀ ਔਰ ਪਿਛਲੇ ਸਮੇਂ 'ਚ ਬਿਕਰਮ ਸਿੰਘ ਮਜੀਠੀਆ ਨਾਲ ਜੇਲ੍ਹ 'ਚ ਮਿਲੇ, ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਦਿੱਤੀ। ਭਗਵੰਤ ਮਾਨ ਨੇ ਟਵੀਟ ਕੀਤਾ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ, ਉਹਦੇ ਨਾਲ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਵੀ ਕੀ ਬਾਬਾ ਗੁਰਿੰਦਰ ਢਿੱਲੋਂ ਨੂੰ ਬਿਕਰਮ ਮਜੀਠੀਆ ਦੇ ਹੱਕ 'ਚ ਜਾਂ ਇੱਕ ਕਲੀਨ ਚਿੱਟ ਦੇ ਰੂਪ 'ਚ ਆਪਣਾ ਬਿਆਨ ਦੇਣਾ ਚਾਹੀਦਾ ਸੀ ਜਾਂ ਨਹੀਂ। ਔਰ ਜਦੋਂ ਭਗਵੰਤ ਮਾਨ ਨੇ ਬਾਬਾ ਢਿੱਲੋਂ ਦੇ ਖਿਲਾਫ ਇਹ ਟਵੀਟ ਜਾਰੀ ਕੀਤਾ, ਬਿਨਾਂ ਉਹਨਾਂ ਦਾ ਨਾਂ ਲਿਖੇ, ਸੋਸ਼ਲ ਮੀਡੀਆ ਐਕਸ ਤੇ ਪਾਇਆ, ਤੇ ਬੀਜੇਪੀ ਔਰ akali dal ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਮੁਆਫੀ ਦਾ ਮੰਗ ਕਰਨ ਲੱਗ ਗਏ ਕਿ ਮੁੱਖ ਮੰਤਰੀ ਮਾਫੀ ਮੰਗੇ। ਬਾਬਾ ਜੀ ਰੱਬੀ ਰੂਹ ਨੇ, ਸੰਤ ਮਹਾਂਪੁਰਖ ਨੇ, ਠੀਕ ਹੈ, ਲੇਕਿਨ ਬੀਜੇਪੀ ਔਰ akali dal ਦਾ, akali dal ਦੇ ਲੀਡਰਾਂ ਦਾ ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਖੜੇ ਹੋ ਜਾਣਾ ਔਰ ਭਗਵੰਤ ਮਾਨ ਦਾ ਵਿਰੋਧ ਕਰਕੇ ਉਸ ਤੋਂ ਮਾਫੀ ਮੰਗਾਉਣੀ, ਕਿ ਸੱਚਮੁੱਚ ਇਹਦੇ ਨਾਲ ਇਹ ਪ੍ਰਭਾਵ ਗਿਆ ਕਿ ਬਾਬਾ ਗੁਰਿੰਦਰ ਢਿੱਲੋਂ ਪੋਲੀਟੀਕਲ ਤੌਰ ਤੇ ਬੀਜੇਪੀ ਔਰ akali dal ਦੀ ਆਈਡੀਓਲੋਜੀ ਦਾ ਸਮਰਥਨ ਕਰਦੇ ਨੇ? ਹਾਲਾਂਕਿ ਬਾਬਾ ਗੁਰਿੰਦਰ ਢਿੱਲੋਂ ਨੇ ਕਦੇ ਵੀ ਰਾਜਨੀਤੀ ਦੇ ਵਿੱਚ ਜਾਣ ਦੀ ਗੱਲ ਨਹੀਂ ਕੀਤੀ, ਕਿਸੇ ਰੂਪ 'ਚ ਉਹ ਪੋਲੀਟੀਕਲ ਪ੍ਰੋਗਰਾਮਾਂ 'ਚ ਸਿੱਧੇ ਤੌਰ ਤੇ ਸ਼ਾਮਲ ਨਹੀਂ ਹੋਏ, ਉਹ ਸਮਾਜਿਕ ਉਦੇਸ਼ ਦੇ ਨਾਲ ਇਕੱਠੇ ਹੋਏ। ਲੇਕਿਨ ਇਸ ਦੇ ਬਾਵਜੂਦ ਜਿਹੜਾ ਇਹ ਫੈਸਲਾ ਕੀਤਾ ਗਿਆ ਕੱਲ, ਕੀ ਇਹ ਮੰਨਿਆ ਜਾਵੇ ਕਿ ਬਾਬਾ ਗੁਰਿੰਦਰ ਢਿੱਲੋਂ ਦੀ ਛਵੀ ਔਰ ਡੇਰਾ ਬਿਆਸ ਦੀ ਛਵੀ ਦੇ ਉੱਤੇ ਸਵਾਲ ਖੜੇ ਹੋ ਰਹੇ ਸੀ? ਕਿ ਉਹਨਾਂ ਦੇ ਪ੍ਰੇਮੀ ਜਾਂ ਉਹਨਾਂ ਦੇ ਡੇਰੇ ਦੇ ਜਿਹੜੇ ਵਲੰਟੀਅਰ ਨੇ, ਵਰਕਰ ਨੇ ਜਾਂ ਜਾਂ ਜਿਹੜੇ ਲੋਕ ਉੱਥੇ ਸ਼ਰਧਾ ਰੱਖਦੇ ਨੇ, ਆਸਥਾ ਰੱਖਦੇ ਨੇ, ਕਿ ਉਹ ਵੀ ਸਵਾਲ ਖੜੇ ਕਰ ਰਹੇ ਸੀ ਕਿ ਡੇਰੇ ਦੇ ਬਾਬਾ ਜੀ ਦੀ ਜਿਹੜੀ ਇਹ ਗਤੀਵਿਧੀ ਹੈ, ਇਹਦੇ ਨਾਲ ਉਹਨਾਂ ਦੇ ਦਿਮਾਗ 'ਚ ਵੀ ਉਲਝਾਹਟ ਪੈਦਾ ਹੋ ਰਹੀ ਸੀ ਵੀ ਕੀ ਕਿਤੇ ਬਾਬਾ ਗੁਰਿੰਦਰ ਢਿੱਲੋਂ ਸੱਚਮੁੱਚ politics ਤਾਂ ਨਹੀਂ ਜਾਣਗੇ, ਜਾਂ ਉਹ ਕਿਉਂ ਕਰ ਰਹੇ ਨੇ ਸਾਰਾ ਕੁਝ? ਸੋ ਡੇਰੇ ਦੀ ਅੱਜ ਤੱਕ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਬਾਰੇ ਕਦੇ ਵੀ ਇਹ ਨਹੀਂ ਕਿਹਾ ਗਿਆ ਕਿ ਉਹ ਰਾਜਨੀਤਿਕ ਰੂਪ 'ਚ ਕਿਸੇ ਦੀ ਮਦਦ ਕਰਦੇ ਨੇ। ਉਹਨਾਂ ਨੇ ਕਦੇ ਵੀ ਨਾ ਹੀ ਕੋਈ ਪੋਲੀਟੀਕਲ ਵਿੰਗ ਬਣਾਇਆ, ਨਾ ਹੀ ਆਪਣੇ ਵਰਕਰਾਂ, ਵਲੰਟੀਅਰਾਂ ਔਰ ਪ੍ਰੇਮੀਆਂ ਨੂੰ ਕਦੀ ਇਹ ਕਿਹਾ ਕਿ ਤੁਸੀਂ ਕਿਸੇ ਪਾਰਟੀ ਜਾਂ ਕੈਂਡੀਡੇਟ ਵਿਸ਼ੇਸ਼ ਨੂੰ ਵੋਟਾਂ ਪਾਓ।
ਬਾਬਾ ਗੁਰਿੰਦਰ ਢਿੱਲੋਂ ਦੀ ਰਿਸ਼ਤੇਦਾਰੀ ਬਿਕਰਮ ਮਜੀਠੀਏ ਦੇ ਨਾਲ ਇਹ ਥੋੜੇ ਸਮੇਂ ਪਹਿਲਾਂ ਹੀ ਜਗ ਜ਼ਾਹਰ ਹੋਈ ਹੈ। ਪਹਿਲੀ ਵਾਰੀ ਉਹਨਾਂ ਨੇ ਕਿਹਾ ਕਿ ਮਜੀਠੀਏ ਤੇ ਨਸ਼ੇ ਦੇ ਇਲਜ਼ਾਮ ਗਲਤ ਹੈ, ਇੱਕ ਕਲੀਨ ਚਿੱਟ ਦੇ ਰੂਪ 'ਚ ਗੱਲ ਆਈ ਹੈ। ਕੀ ਇਹ ਸਾਰੇ ਕਾਰਨ ਰਹੇ ਕਿ ਡੇਰੇ ਨੇ ਇਹ ਫੈਸਲਾ ਕੀਤਾ ਕਿ ਬਾਬਾ ਗੁਰਿੰਦਰ ਢਿੱਲੋਂ ਹੁਣ ਤਸਵੀਰ ਨਹੀਂ ਖਿਚਾਉਣਗੇ ਵੀਵੀਆਈਪੀ ਨਾਲ? ਕੀ ਉਹ ਵੀਵੀਆਈਪੀ ਇਸ ਨੂੰ ਮਿਲਣਗੇ ਵੀ ਨਹੀਂ? ਕੀ ਉਹ ਪੋਲੀਟੀਕਲ ਲੋਕਾਂ ਨੂੰ ਮਿਲਣਗੇ ਵੀ ਨਹੀਂ?
ਡੱਲਾ ਜੀ, ਕੱਲ ਭਗਵੰਤ ਮਾਨ ਜੋ ਹੈ ਫਿਰ ਫੋਰਟਿਸ ਹਸਪਤਾਲ ਵਿੱਚ ਦਾਖਲ ਹੋਏ। ਕੱਲ ਅਚਾਨਕ ਉਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋਇਆ, ਕਾਫੀ ਉਹਨਾਂ ਨੂੰ ਥਕਾਵਟ ਫੀਲ ਹੋਈ, ਜਿਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕੀਤਾ। ਸੋ ਅੱਜ ਦੇ ਦਿਨ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਲਈ ਕਾਫੀ ਅਹਿਮ ਹੈ, ਕਿਉਂਕਿ ਬਹੁਤ ਹੀ ਵੱਡੀ ਇੱਕ ਮਹਾ ਰੈਲੀ ਜੋ ਹੈ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ ਹੈ ਮੋਗਾ ਦੇ ਵਿੱਚ। ਤਾਂ ਫਿਰ ਹੁਣ ਇਸ ਰੈਲੀ ਦਾ ਇੱਕਦਮ ਮਹੱਤਵ ਸਿਆਸੀ ਤੌਰ ਤੇ ਕੀ ਦੇਖਿਆ ਜਾਏ, ਇਸ ਦੀ ਗੱਲ ਜ਼ਰੂਰ ਸਾਂਝੀ ਕਰਨਾ। ਅਚਾਨਕ ਭਗਵੰਤ ਮਾਨ ਬਿਮਾਰ ਹੋ ਜਾਂਦੇ ਨੇ, ਹਸਪਤਾਲ ਵਿੱਚ ਦਾਖਲ ਕਰਨਾ ਪੈਂਦਾ ਹੈ, ਤੇ ਜੇਕਰ ਇਸ ਰੈਲੀ ਦੇ ਵਿੱਚ ਭਗਵੰਤ ਮਾਨ ਨਹੀਂ ਪਹੁੰਚਦੇ ਤਾਂ ਇਸ ਦੇ ਕੀ ਅਰਥ ਕੱਢੇ ਜਾ ਸਕਦੇ ਨੇ, ਜਾਂ ਫਿਰ ਭਗਵੰਤ ਮਾਨ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜੋ ਹੈ ਇਸ ਰੈਲੀ ਦਾ ਹਿੱਸਾ ਬਣਨਗੇ, ਇਸ ਰੈਲੀ ਦੇ ਨਾਲ ਜੁੜਨਗੇ? ਵੱਖ-ਵੱਖ ਸਥਿਤੀਆਂ ਨੇ। ਸੋ ਅਚਾਨਕ ਭਗਵੰਤ ਮਾਨ ਦਾ ਬਿਮਾਰ ਹੋ ਜਾਣਾ, ਹਸਪਤਾਲ 'ਚ ਦਾਖਲ ਹੋ ਜਾਣਾ ਔਰ ਨਾਲ ਹੀ ਮਹਾ ਰੈਲੀ ਵੀ ਜਿਹੜੀ ਮੋਗਾ ਦੇ ਵਿੱਚ ਹੈ, ਸੋ ਇਹਨਾਂ ਦੋਹਾਂ ਗੱਲਾਂ ਨੂੰ ਅਗਰ ਅਸੀਂ ਜੋੜ ਕੇ ਦੇਖਦੇ ਹਾਂ ਤਾਂ ਇਸ ਦੇ ਕੀ ਅਰਥ ਨਿਕਲਦੇ ਨੇ, ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਮੁੱਖ ਮੰਤਰੀ ਭਗਵੰਤ ਮਾਨ ਕੱਲ ਸੰਗਰੂਰ ਗਏ ਸੀ। ਕੱਲ ਮਹਾਸ਼ਿਵਰਾਤਰੀ ਦੇ ਮੌਕੇ ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਦੇ ਨਾਲ ਹਲਕਾ ਧੂਰੀ ਦੇ ਪਿੰਡ ਰਣਕੇ ਵਿੱਚ ਸ਼੍ਰੀ ਰਣਕੇਸ਼ਵਰ ਮੰਦਿਰ 'ਚ ਨਤਮਸਤਕ ਹੋ ਕੇ ਨਤਮਸਤਕ ਹੋ ਕੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਲਿਆ ਸੀ। ਲੇਕਿਨ ਉਸ ਤੋਂ ਬਾਅਦ ਅਚਾਨਕ ਉਹਨਾਂ ਦੀ ਤਬੀਅਤ ਖਰਾਬ ਹੋਈ, ਸ਼ਾਇਦ ਬਲੱਡ ਪ੍ਰੈਸ਼ਰ ਦੇ ਵਿੱਚ ਗੜਬੜੀ, ਤੇ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਉਹਨਾਂ ਦੇ ਟੈਸਟ ਹੋਏ ਔਰ ਦੇਰ ਰਾਤ ਤੱਕ ਉਹਨਾਂ ਨੂੰ ਛੁੱਟੀ ਨਹੀਂ ਮਿਲੀ ਸੀ। ਹੁਣ ਸਵਾਲ ਇਹ ਹੈ ਕਿ ਕੀ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਮਹਾ ਰੈਲੀ ਹੈ, ਨਸ਼ਿਆਂ ਦੇ ਖਿਲਾਫ ਯੁੱਧ ਭਾਗ ਦੋ ਦੇ ਤਹਿਤ ਅੱਜ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਮਹਾ ਰੈਲੀ ਹੈ ਔਰ ਜਿਹੜੀ ਅੱਜ ਦੀ ਰੈਲੀ ਹੈ ਇਹ ਬਹੁਤ ਮਹੱਤਵਪੂਰਨ ਰਹਿਣ ਵਾਲੀ ਹੈ। ਪਤਾ ਹੀ ਲੱਗਿਆ ਹੈ ਕਿ ਮੋਗਾ ਦੇ ਵਿੱਚ ਜਿਹੜੀ ਇਹ ਮਹਾ ਰੈਲੀ ਹੈ, ਇਸ ਮਹਾ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਯਤਨ ਹੈ ਕਿ ਇੱਕ ਲੱਖ ਤੋਂ ਦੋ ਲੱਖ ਦੇ ਕਰੀਬ ਲੋਕ, ਵਲੰਟੀਅਰ ਵਰਕਰ ਇਸ ਰੈਲੀ ਦੇ ਵਿੱਚ ਪਹੁੰਚਣ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਔਰ ਸਾਰੀ ਵੱਡੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਉੱਥੇ ਮੌਜੂਦ ਰਹੇਗੀ। ਇਹਨੂੰ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਹਮਲੇ ਦੇ ਰੂਪ 'ਚ, ਇੱਕ ਪ੍ਰਣ ਦੇ ਰੂਪ 'ਚ ਪ੍ਰਚਾਰਿਆ ਜਾਏਗਾ ਔਰ ਇਸ ਭੀੜ ਤੋਂ, ਇਸ ਮਹਾਰੈਲੀ ਤੋਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਪੰਜਾਬ ਦੇ ਵਿੱਚ ਅੱਜ ਵੀ ਆਮ ਆਦਮੀ ਪਾਰਟੀ ਹੀ ਹੈ ਜੋ ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜ ਰਹੀ ਹੈ ਔਰ ਪੰਜਾਬ ਦੇ ਲੋਕ ਇਸ ਲੜਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਹੁਣ ਇਹ ਰਣਨੀਤੀ ਹੈ। ਜਦੋਂ ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਉਣੀ ਸੀ ਤੇ ਇਹ ਦਾਅਵੇ ਕੀਤੇ ਗਏ ਕਿ ਹਰ ਹਾਲਤ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਾ ਖਤਮ ਕਰੇਗੀ। ਹੁਣ ਪੰਜਾਬ 'ਚ ਨਸ਼ਾ ਹਜੇ ਖਤਮ ਨਹੀਂ ਹੋਇਆ। ਹੁਣ ਆਮ ਆਦਮੀ ਪਾਰਟੀ ਦੀ ਰਣਨੀਤੀ ਹੈ ਕਿ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਆਮ ਪੰਜਾਬੀ ਨੂੰ, ਹਰ ਪੰਜਾਬੀ ਨੂੰ ਨਾਲ ਜੋੜਿਆ ਜਾਵੇ, ਤਾਂ ਕਿ ਇਹ ਮੁੱਦਾ ਆਮ ਆਦਮੀ ਪਾਰਟੀ ਨੂੰ ਨੁਕਸਾਨ ਨਾ ਕਰੇ, ਬਲਕਿ ਆਮ ਆਦਮੀ ਪਾਰਟੀ ਨੂੰ ਫਾਇਦਾ ਦੇਵੇ ਕਿ ਅਸੀਂ ਤਾਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ ਹਰ ਪੰਜਾਬੀ ਦੇ ਨਾਲ ਮਿਲ ਕੇ, ਔਰ ਹਰ ਪੰਜਾਬੀ ਵੀ ਲੜਾਈ ਲੜ ਰਿਹਾ। ਔਰ ਇਹ ਮੁੱਦਾ ਜਿਹੜਾ ਇਹ ਬਹੁਤ ਵੱਡਾ ਵੱਡਾ ਮੁੱਦਾ ਹੈ, ਔਰ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਇਹ ਮੁੱਦਾ ਬਹੁਤ ਜ਼ਿਆਦਾ ਵੱਡਾ ਹੋ ਗਿਆ। ਸਰਹੱਦ ਪਾਰ ਤੋਂ ਨਸ਼ਾ ਪੰਜਾਬ 'ਚ ਆ ਰਿਹਾ ਹੈ। ਪਿਛਲੀਆਂ ਸਰਕਾਰਾਂ ਨੇ ਨਸ਼ੇ ਦੀ ਸਪਲਾਈ ਦਾ ਔਰ ਖਪਤ ਦਾ ਨੈਟਵਰਕ ਤੋੜਿਆ ਨਹੀਂ, ਤੇ ਅਸੀਂ ਹੁਣ ਆਮ ਲੋਕ ਮਿਲ ਕੇ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ, ਜਿਹੜੇ ਨਸ਼ਾ ਪੀੜਤ ਨੇ ਉਹਨਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ, ਔਰ ਨਸ਼ੇ ਵੇਚਣ ਵਾਲਿਆਂ ਦਾ ਨੈਟਵਰਕ ਵੀ ਅਸੀਂ ਤੋੜ ਰਹੇ ਹਾਂ, ਔਰ ਪੂਰਾ ਪੰਜਾਬ ਨਸ਼ਿਆਂ ਦੇ ਖਿਲਾਫ ਖੜਾ ਹੋ ਗਿਆ ਇਸ ਯੁੱਧ ਭਾਗ ਦੋ ਦੇ ਵਿੱਚ, ਔਰ ਜਿਹਦੇ ਨਾਲ ਆਮ ਆਦਮੀ ਪਾਰਟੀ ਤੇ ਵਿਰੋਧੀ ਇਹ ਇਲਜ਼ਾਮ ਨਾ ਲਾ ਸਕਣ ਕਿ ਆਮ ਆਦਮੀ ਪਾਰਟੀ ਨੇ ਨਸ਼ੇ ਖਤਮ ਨਹੀਂ ਕੀਤੇ। ਹਾਲਾਂਕਿ ਇਹ ਗੱਲ ਸੱਚ ਹੈ, ਪੰਜਾਬ 'ਚ ਜਾਂ ਮੁਲਕ 'ਚ ਕਿਤੇ ਵੀ ਨਸ਼ਾ ਖਤਮ ਕਰਨਾ ਇੰਨਾ ਆਸਾਨ ਨਹੀਂ ਹੈ। ਬੇਰੁਜ਼ਗਾਰੀ ਇੱਕ ਬਹੁਤ ਵੱਡਾ ਕਾਰਨ ਹੈ ਇਸ ਨਸ਼ੇ ਦਾ, ਔਰ ਪੰਜਾਬ 'ਚ ਸਰਹੱਦ ਸਾਡੇ ਬਿਲਕੁਲ ਨਾਲ ਹੈ, ਔਰ ਪਾਕਿਸਤਾਨ ਵਾਲੇ ਪਾਸਿਓਂ ਹਰ ਕੀਮਤ ਤੇ ਨਸ਼ਾ ਪੰਜਾਬ 'ਚ ਭੇਜਿਆ ਜਾ ਰਿਹਾ, ਭਾਵੇਂ ਡਰੋਨਸ ਦੇ ਜ਼ਰੀਏ ਜਾਂ ਭਾਵੇਂ ਮਨੁੱਖੀ ਤਸਕਰੀ ਦੇ ਜ਼ਰੀਏ। ਕਿਤੇ ਨਾ ਕਿਤੇ ਉਹ ਨਸ਼ਾ ਪੰਜਾਬ ਦੇ ਵਿੱਚ ਭੇਜਦੇ ਨੇ, ਕਿਉਂਕਿ ਪਾਕਿਸਤਾਨ ਦੇ ਨਿਸ਼ਾਨੇ ਤੇ ਪੰਜਾਬ ਔਰ ਭਾਰਤ ਹੈ। ਉਹ ਕਦੇ ਵੀ ਪੰਜਾਬ 'ਚ ਨਾ ਤਾਂ ਸ਼ਾਂਤੀ ਹੋਣਾ ਚਾਹੁੰਦੇ ਦੇਖਣਾ ਚਾਹੁੰਦੇ ਨੇ, ਨਾ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੇ ਨੇ। ਸੋ ਇਹ ਲੜਾਈ ਸੱਚਮੁੱਚ ਵੱਡੀ ਹੈ। ਹਾਲਾਂਕਿ ਬੀਐਸਐਫ ਨੂੰ ਵੀ ਜਦੋਂ ਦਾਇਰਾ ਪੰਜਾਹ ਕਿਲੋਮੀਟਰ ਦਾ ਦਿੱਤਾ ਗਿਆ ਤੇ ਇਹ ਦਾਅਵਾ ਕੀਤਾ ਗਿਆ ਸੀ ਕਿ ਬੀਜੇਪੀ ਅੱਤਵਾਦੀਆਂ ਦੇ ਖਿਲਾਫ ਔਰ ਨਸ਼ੇ ਦੇ ਸਮਗਲਰਾਂ ਦੇ ਖਿਲਾਫ ਜ਼ਿਆਦਾ ਤਕੜੀ ਹੋਏਗੀ ਬੀਐਸਐਫ। ਹਾਲਾਂਕਿ ਬੀਐਸਐਫ ਨੇ ਕੰਮ ਕੀਤਾ ਵੀ ਹੈ, ਲੇਕਿਨ ਨਸ਼ਾ ਮੁਕੰਮਲ ਤੌਰ ਤੇ ਪੰਜਾਬ 'ਚ ਖਤਮ ਹੋਣਾ, ਮੈਨੂੰ ਲੱਗਦਾ ਹੈ ਕਿ ਉਹਦੇ ਲਈ ਹਰ ਨੌਜਵਾਨ ਕੋਲੇ ਰੁਜ਼ਗਾਰ ਹੋਵੇ, ਉਹਦੇ ਕੋਲੇ ਆਪਣਾ ਕੰਮਕਾਰ ਹੋਵੇ, ਕਿਸਾਨੀ ਖੇਤੀ ਮੁਕਤ ਹੋਵੇ, ਔਰ ਜਿਹੜੀ ਸਾਡੀ ਸਰਹੱਦ ਹੈ ਉਹਦੇ ਅੱਗੇ ਵੱਡੀਆਂ ਵੱਡੀਆਂ ਕੰਧਾਂ ਬਣਨ। ਸੋ ਜਿੰਨਾ ਵੀ ਸਾਡਾ ਸਰਹੱਦੀ ਇਲਾਕਾ ਹੈ ਉਹਦੇ ਅੱਗੇ ਕੰਧ ਬਣੇ, ਤਾਂ ਕਿ ਅਗਰ ਡਰੋਨ ਦੇ ਜ਼ਰੀਏ ਕੋਈ ਸਪਲਾਈ ਵੀ ਆਉਂਦੀ ਹੈ ਤਾਂ ਕੰਧ ਦੇ ਨਾਲ ਜਿਹੜੀ ਸਾਡੀ ਸਿਕਿਉਰਿਟੀ ਹੈ, ਸੁਰੱਖਿਆ ਹੈ, ਉਹ ਉਸ ਡਰੋਨ ਨੂੰ ਖਤਮ ਕਰੇ, ਕਿਉਂਕਿ ਬਿਨਾਂ ਕੰਧ ਤੋਂ ਬਹੁਤ ਛੋਟੀ ਹਾਈਟ ਦੇ ਉੱਤੇ ਵੀ ਡਰੋਨ ਉਡਾਏ ਜਾ ਸਕਦੇ ਨੇ, ਜਿਹੜੇ ਪਾਕਿਸਤਾਨ ਦੇ ਖੇਤਾਂ ਚੋਂ ਪੰਜਾਬ ਦੇ ਖੇਤਾਂ 'ਚ ਭੇਜੇ ਜਾਂਦੇ ਨੇ ਤੇ ਨਸ਼ਾ ਉਹਨਾਂ ਦੇ ਵਿੱਚ ਆਉਂਦਾ ਹੈ। ਸੋ ਭਾਵੇਂ ਜਿੰਨਾ ਮਰਜ਼ੀ ਸਰਵੇਲੈਂਸ ਹੋਵੇ, ਸੋ ਡਰੋਨਸ ਇੱਕ ਇਸ ਤਰ੍ਹਾਂ ਦੀ ਚੁਣੌਤੀ ਹੈ ਜਿਹਦੇ ਉੱਤੇ ਪਾਰ ਪਾਉਣਾ ਹਾਲ ਦੀ ਘੜੀ ਬਹੁਤ ਔਖਾ ਹੈ। ਸੋ ਅਗਰ ਕੰਧ ਬਣੇ, ਉੱਚੀ ਉੱਚੀ ਕੰਧ ਬਣੇ, ਤੇ ਫਿਰ ਡਰੋਨ ਜਦੋਂ ਵੀ ਉਚਾਈ ਤੇ ਜਾਣਗੇ ਤੇ ਸਾਡੇ ਜਿਹੜੇ ਭਾਵੇਂ ਦੂਰਬੀਨ ਵਾਲਾ ਸਿਸਟਮ ਹੈ ਜਾਂ ਰਡਾਰ ਸਿਸਟਮ ਹੈ ਜਾਂ ਸਾਡਾ ਡਿਫੈਂਸ ਸਿਸਟਮ ਹੈ, ਉਹਨਾਂ ਨੂੰ ਟਰੈਕ ਕਰ ਸਕਦਾ। ਸੋ ਇਹ ਵੀ ਤਕਨੀਕੀ ਪਹਿਲੂ ਨੇ ਨਸ਼ਿਆਂ ਦੇ ਖਿਲਾਫ ਜਿੱਤ ਦੇ ਲਈ। ਪਰ ਆਮ ਆਦਮੀ ਪਾਰਟੀ ਦੀ ਇਹ ਮਹਾਰੈਲੀ ਹੈ। ਹੁਣ ਭਗਵੰਤ ਮਾਨ ਪਹੁੰਚਦੇ ਨੇ ਹਸਪਤਾਲ ਚੋਂ ਹੈਲੀਕਾਪਟਰ ਦੇ ਜ਼ਰੀਏ ਜਾਂ ਨਹੀਂ, ਇਹਦੇ ਤੇ ਸਾਰਿਆਂ ਦੀ ਨਜ਼ਰ ਰਹੂਗੀ। ਇਹ ਵੀ ਹੋ ਸਕਦਾ ਅਗਰ ਉਹ ਨਾ ਪਹੁੰਚਣ ਤੇ ਭਗਵੰਤ ਮਾਨ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹਸਪਤਾਲ ਚੋਂ ਇਸ ਮਹਾਰੈਲੀ ਦੇ ਵਿੱਚ ਜੁੜਨ। ਸੋ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਕਿਹੜੇ ਵੱਡੇ ਐਲਾਨ ਕਰਦੇ ਨੇ? ਕੀ ਬਜਟ ਸੈਸ਼ਨ ਤੋਂ ਪਹਿਲਾਂ ਇਸ ਮਹਾਰੈਲੀ ਦੇ ਵਿੱਚ ਔਰਤਾਂ ਦੇ ਲਈ ਪੰਜ ਹਜ਼ਾਰ ਰੁਪਇਆ ਖਾਤਿਆਂ 'ਚ ਪਾਉਣ ਵਾਲੀ ਸਕੀਮ ਦਾ ਐਲਾਨ ਵੀ ਕੀਤਾ ਜਾ ਸਕਦਾ ਹੈ? ਕੀ ਇਸ ਮਹਾਰੈਲੀ ਨੂੰ ਉਸੇ ਰੂਪ 'ਚ ਅਹਿਮ ਮੰਨਿਆ ਜਾ ਰਿਹਾ ਹੈ ਜਿਵੇਂ ਸਤਾਰਾਂ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ 'ਚ ਆਮ ਆਦਮੀ ਪਾਰਟੀ ਨੇ ਮਾਘੀ ਕਾਨਫਰੰਸ ਦੇ ਮੌਕੇ ਤੇ ਡੇਢ ਦੋ ਲੱਖ ਲੋਕਾਂ ਦੀ ਰੈਲੀ ਕੀਤੀ ਸੀ? ਕੀ ਇਸ ਮਹਾਰੈਲੀ ਦੇ ਨਾਲ ਆਮ ਆਦਮੀ ਪਾਰਟੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰੇਗੀ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਕਿਸੇ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਨਹੀਂ ਹੈ, ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ? ਕੀ ਦਸ ਲੱਖ ਤੱਕ ਦਾ ਸਿਹਤ ਬੀਮਾ ਦੀ ਸਕੀਮ ਬਾਰੇ ਜਿਹੜੇ ਭਰਮ ਭੁਲੇਖੇ ਨੇ ਉਹ ਵੀ ਇੱਥੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ? ਸੋ ਇਹ ਤਮਾਮ ਮੁੱਦੇ ਨੇ ਜਿਹੜੇ ਅੱਜ ਜਿਹੜੀ ਮਹਾਰੈਲੀ ਹੈ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਉਭਾਰੇ ਜਾਣਗੇ। ਪਰ ਇਹ ਅਹਿਮ ਸਵਾਲ ਇਹ ਹੈ ਕਿ ਕੀ ਭਗਵੰਤ ਮਾਨ ਪਹੁੰਚ ਸਕਣਗੇ? ਠੀਕ ਹੋ ਗਏ ਤੇ ਹੈਲੀਕਾਪਟਰ ਨਾਲ ਰਾਹੀਂ ਪਹੁੰਚ ਸਕਣਗੇ? ਅਗਰ ਉਹ ਨਹੀਂ ਪਹੁੰਚਦੇ ਤੇ ਉਹ ਰੈਲੀ 'ਚ ਜੁੜਦੇ ਨੇ ਜਾਂ ਨਹੀਂ? ਇਸ ਪਾਸੇ ਸਾਰਿਆਂ ਦਾ ਧਿਆਨ।
ਡੱਲਾ ਜੀ, ਹੁਣ ਗੱਲ ਪੰਜਾਬ ਕਾਂਗਰਸ ਦੀ ਵੀ ਕਰ ਲਈਏ। ਰਾਜਾ ਵੜਿੰਗ ਨੇ ਅੱਜ ਜੋ ਹੈ ਪੰਜਾਬ ਭਰ ਦੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਸੱਦੀ ਹੋਈ ਹੈ। ਪਹਿਲਾਂ ਤਾਂ ਇਸ ਮੀਟਿੰਗ ਦਾ ਸਿਆਸੀ ਮਹੱਤਵ ਜੋ ਹੈ ਉਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ। ਜਿਹੜੀ ਇਹ ਮੀਟਿੰਗ ਹੈ ਉਹ ਜਿਹੜੇ ਭੂਪੇਸ਼ ਬਘੇਲ ਅਤੇ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਜੋ ਹੈ ਹੋਏਗੀ, ਜੋ ਵੀ ਇਹਦੇ ਵਿੱਚ ਖਾਸ ਰਹੇਗਾ ਉਸਦੀ ਜਾਣਕਾਰੀ ਵੀ ਜੋ ਹੈ ਜ਼ਰੂਰ ਮਿਲੇਗੀ ਤੇ ਅਸੀਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਸੋ ਇਹ ਖਾਸ ਗੱਲਾਂ ਨੇ ਕਿ ਜ਼ਿਲ੍ਹਾ ਪ੍ਰਧਾਨ ਤਾਂ ਸਾਰੇ ਬੁਲਾਏ ਗਏ ਨੇ, ਹੋਰ ਵੀ ਜਿਹੜੇ ਕਾਂਗਰਸ ਦੇ ਵਿੰਗ ਨੇ ਉਹਨਾਂ ਦੇ ਸਾਰੇ ਵਿੰਗਸ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਇੱਥੇ ਸੱਦੇ ਗਏ ਨੇ। ਸੋ ਸਵਾਲ ਇੱਥੇ ਵੀ ਖੜੇ ਹੁੰਦੇ ਨੇ ਕਿ ਕੀ ਹੋਰ ਵੱਡੇ ਆਗੂ ਵੀ ਸਾਰੇ ਜਿਹੜੇ ਨੇ ਪੰਜਾਬ ਕਾਂਗਰਸ ਦੇ ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣਨਗੇ? ਚਰਨਜੀਤ ਸਿੰਘ ਚੰਨੀ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਮੌਜੂਦਾ ਐਮਐਲਏ ਔਰ ਮੈਂਬਰ ਪਾਰਲੀਮੈਂਟ ਦੀ ਗੱਲ ਕਰ ਲਈਏ ਕਿ ਇਹ ਵੀ ਸਾਰੇ ਜੋ ਹੈ ਇਸ ਮੀਟਿੰਗ ਦਾ ਹਿੱਸਾ ਬਣਨਗੇ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਭੂਪੇਸ਼ ਬਘੇਲ ਔਰ ਰਾਜਾ ਵੜਿੰਗ ਨੇ ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਸਾਰੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਸੱਦਿਆ। ਇੱਕ ਵਿਸ਼ੇਸ਼ ਮੀਟਿੰਗ ਚੰਡੀਗੜ੍ਹ ਦੇ ਵਿੱਚ ਕਾਂਗਰਸ ਭਵਨ ਦੇ ਵਿੱਚ ਕੀਤੀ ਜਾਣੀ ਹੈ। ਇਹਦੇ ਵਿੱਚ ਵੀਹ ਸੌ ਬਾਈ ਦੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਦੇ ਵੀ ਪਹੁੰਚਣ ਦੀ ਉਮੀਦ ਹੈ। ਪਤਾ ਲੱਗਿਆ ਕਿ ਉਹਨਾਂ ਨੂੰ ਵੀ ਸੱਦਿਆ ਗਿਆ। ਚਰਨਜੀਤ ਸਿੰਘ ਚੰਨੀ ਹੋਣ ਜਾਂ ਬਾਕੀ ਮੈਂਬਰ ਪਾਰਲੀਮੈਂਟ ਹੋਣ, ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਪਹੁੰਚਦਾ ਹੈ। ਜਿਹੜੇ ਮੈਂਬਰ ਪਾਰਲੀਮੈਂਟ ਚੋਣ ਲੜੇ ਉਹ ਜ਼ਰੂਰ ਪਹੁੰਚ ਸਕਦੇ ਨੇ। ਹੁਣ ਇਸ ਮੀਟਿੰਗ ਨੂੰ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ ਵੀਹ ਸੌ ਸਤਾਈ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸਰਗਰਮੀ ਦੇ ਲਈ।
ਅਸਲ 'ਚ ਜਦੋਂ ਦੇ ਚਰਨਜੀਤ ਸਿੰਘ ਚੰਨੀ ਔਰ ਕਾਂਗਰਸ ਦੀ ਦੂਜੀ ਲੀਡਰਸ਼ਿਪ ਦਿੱਲੀ ਗਈ ਹੈ, ਉਸ ਤੋਂ ਬਾਅਦ ਮਨਰੇਗਾ ਦੇ ਖਿਲਾਫ, ਮਨਰੇਗਾ ਦੇ ਹੱਕ 'ਚ ਕਾਂਗਰਸ ਪਾਰਟੀ ਰੈਲੀਆਂ ਤਾਂ ਬਹੁਤ ਕਰ ਰਹੀ ਹੈ। ਬੀਜੇਪੀ ਨੇ ਜਿਹੜਾ ਮਨਰੇਗਾ ਦਾ ਨਾਮ ਬਦਲਿਆ, ਜੀ ਰਾਮ ਜੀ ਨਾਮ ਦਿੱਤਾ ਗਿਆ ਔਰ ਕੁਝ ਤਬਦੀਲੀਆਂ ਕੀਤੀਆਂ ਗਈਆਂ, ਕਾਂਗਰਸ ਪਾਰਟੀ ਲਗਾਤਾਰ ਉਹਦਾ ਵਿਰੋਧ ਕਰ ਰਹੀ ਹੈ। ਪਰ ਅੱਜ ਦੀ ਮੀਟਿੰਗ ਦੇ ਵਿੱਚ ਇਸ ਰੂਪ 'ਚ ਵੀ ਦੇਖਿਆ ਜਾ ਰਿਹਾ ਕਿ ਭਾਰਤ ਅਮਰੀਕਾ ਵਪਾਰ ਸਮਝੌਤੇ ਦੇ ਵਿੱਚ ਜਿਹੜਾ ਖੇਤੀਬਾੜੀ ਦਾ ਸੈਗਮੈਂਟ ਹੈ, ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਲੋਕਾਂ ਦੇ ਵਿੱਚ ਇਹ ਗੱਲ ਵੀ ਲਿਜਾਈ ਜਾਵੇ ਕਿ ਖੇਤੀਬਾੜੀ ਸੈਕਟਰ punjab ਦਾ ਨੁਕਸਾਨਿਆ ਜਾਏਗਾ ਭਾਰਤ ਅਮਰੀਕਾ ਡੀਲ ਦੇ ਵਿੱਚ। ਔਰ ਕਾਂਗਰਸ ਪਾਰਟੀ ਚਾਹੁੰਦੀ ਹੈ ਕਿ punjab 'ਚ ਮਨਰੇਗਾ ਦੀਆਂ ਰੈਲੀਆਂ ਦੇ ਦੌਰਾਨ ਜਿਹੜਾ ਖੇਤੀਬਾੜੀ ਸਮਝੌਤਾ ਹੋਇਆ ਅਮਰੀਕਾ ਨਾਲ, ਉਹਦੇ ਨੁਕਸਾਨਾਂ ਬਾਰੇ ਵੀ ਲੋਕਾਂ ਨੂੰ ਦੱਸਿਆ ਜਾਵੇ। ਔਰ ਸੁਖਪਾਲ ਖਹਿਰਾ ਦੀ ਅਗਵਾਈ ਦੇ ਵਿੱਚ ਕਿਸਾਨ ਲੀਡਰ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ ਔਰ ਰਾਹੁਲ ਗਾਂਧੀ ਲਗਾਤਾਰ ਨਰਿੰਦਰ ਮੋਦੀ ਦਾ ਵਿਰੋਧ ਕਰ ਰਹੇ ਨੇ ਕਿ ਜਿਹੜੀ ਭਾਰਤ ਅਮਰੀਕਾ ਡੀਲ ਹੈ ਉਹਦੇ ਨਾਲ ਭਾਰਤ ਦੀ ਖੇਤੀ ਦਾ ਨੁਕਸਾਨ ਹੈ ਔਰ punjab ਦੀ ਖੇਤੀ ਦਾ ਵੀ ਨੁਕਸਾਨ ਹੈ। ਹੁਣ ਜਿਹੜੀ ਅੱਜ ਦੀ ਮੀਟਿੰਗ ਹੈ, ਕੀ ਅੱਜ ਦੀ ਮੀਟਿੰਗ ਦੇ ਵਿੱਚ ਇਸ ਸਬੰਧ 'ਚ ਕੋਈ ਰੂਪਰੇਖਾ ਬਣਨੀ ਹੈ ਕਿ ਅਸੀਂ ਕਿਵੇਂ punjab ਦੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਕਰਨਾ ਹੈ, ਖੇਤੀਬਾੜੀ ਨੀਤੀ ਨੂੰ ਲੈ ਕੇ ਬੀਜੇਪੀ ਦਾ ਵਿਰੋਧ ਕਰਨਾ ਹੈ ਔਰ ਕਿਸਾਨ ਸੰਗਠਨਾਂ ਨੂੰ ਕਿਵੇਂ ਤਕੜਾ ਕਰਨਾ ਹੈ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਇਹ ਚਾਹੁੰਦੀ ਹੈ ਕਿ ਵੀਹ ਸੌ ਚੌਵੀ ਦਾ ਮਾਹੌਲ ਬਣੇ। ਵੀਹ ਸੌ ਚੌਵੀ ਵੇਲੇ ਕਿਸਾਨ ਬੀਜੇਪੀ ਦੇ ਖਿਲਾਫ ਸੀ, ਪਿੰਡਾਂ 'ਚ ਬੀਜੇਪੀ ਦੇ ਲੀਡਰਾਂ ਨੂੰ ਵੜਨ ਨਹੀਂ ਸੀ ਦਿੱਤਾ ਜਾ ਰਿਹਾ, ਕਿਸਾਨ ਉਹਨਾਂ ਦਾ ਵਿਰੋਧ ਕਰਦੇ ਸੀ ਔਰ ਕਿਸਾਨਾਂ ਨੇ ਆਮ ਆਦਮੀ ਪਾਰਟੀ ਨਾਲੋਂ ਵੀ ਜ਼ਿਆਦਾ ਤਰਜੀਹ ਰਾਹੁਲ ਗਾਂਧੀ ਨੂੰ ਦਿੱਤੀ, ਜਿਹੜੇ ਇੰਡੀਆ ਗੱਠਜੋੜ ਦੇ ਵਿੱਚ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਤੌਰ ਤੇ ਉੱਭਰੇ ਔਰ ਕਾਂਗਰਸ ਨੂੰ ਸੱਤ ਵੋਟਾਂ ਪਈਆਂ। ਕੀ ਰਾਹੁਲ ਗਾਂਧੀ ਦੇ ਉਸ ਏਜੰਡੇ ਨੂੰ ਅੱਜ ਦੀ ਮੀਟਿੰਗ 'ਚ ਅੱਗੇ ਵਧਾਇਆ ਜਾਣਾ ਹੈ ਕਿ ਪਿੰਡਾਂ 'ਚ ਬੀਜੇਪੀ ਦੇ ਖਿਲਾਫ ਮਨਰੇਗਾ ਔਰ ਖੇਤੀਬਾੜੀ ਨੀਤੀ ਨੂੰ ਲੈ ਕੇ ਕਿਵੇਂ ਬੀਜੇਪੀ ਦੇ ਖਿਲਾਫ ਮਾਹੌਲ ਬਣਾਇਆ ਜਾਵੇ, ਅੰਦੋਲਨ ਛੇੜਿਆ ਜਾਵੇ, ਵਿਰੋਧ ਕਰਾਇਆ ਜਾਵੇ, ਤਾਂ ਕਿ ਕਾਂਗਰਸ ਪਾਰਟੀ ਹੈ ਜਿਹੜੀ ਉਹ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਪਿੱਛੇ ਕਰਕੇ, ਆਮ ਆਦਮੀ ਪਾਰਟੀ ਨੂੰ ਪਿੱਛੇ ਕਰਕੇ ਨੰਬਰ ਇੱਕ ਪਾਰਟੀ ਬਣੇ। ਦੇਖੋ, ਕਾਂਗਰਸ ਪਾਰਟੀ ਵੱਲੋਂ ਕਈ ਤਰ੍ਹਾਂ ਦੇ ਸਰਵੇਖਣ ਕਰਵਾਏ ਕਰਵਾਏ ਜਾ ਰਹੇ ਨੇ। ਕਾਂਗਰਸ ਪਾਰਟੀ ਕੌਨਫੀਡੈਂਟ ਹੈ ਕਿ ਇਸ ਵਾਰ punjab 'ਚ ਸਾਡੀ ਸਰਕਾਰ ਬਣਨੀ ਹੈ। ਕਾਂਗਰਸ ਦੀ ਲੀਡਰਸ਼ਿਪ ਨੂੰ ਲੱਗਦਾ ਹੈ ਕਿ ਲੋਕ ਸਾਨੂੰ ਵੋਟ ਪਾਉਣਾ ਚਾਹੁੰਦੇ ਨੇ। ਹਾਲਾਂਕਿ ਰਾਹੁਲ ਗਾਂਧੀ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਔਰ ਫੁੱਟ ਇਹਨੂੰ ਖਤਮ ਕਰਨ 'ਚ ਕਾਮਯਾਬ ਨਹੀਂ ਹੋਏ। ਅੱਜ ਵੀ punjab ਦੀ ਜਿਹੜੀ ਕਾਂਗਰਸ 'ਚ ਹੈ ਲੀਡਰਸ਼ਿਪ ਹੈ ਉਹ ਗੁੱਟਾਂ ਦੇ ਵਿੱਚ ਵੰਡੀ ਹੋਈ ਹੈ। ਭਾਵੇਂ ਉਹ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਦੇਣੋਂ ਚੁੱਪ ਕਰ ਗਏ, ਲੇਕਿਨ ਉਹ ਇਸ ਵਕਤ ਗੁੱਟਾਂ ਦੇ ਵਿੱਚ ਵੰਡੇ ਹੋਏ ਨੇ। ਔਰ ਇਹ ਮੀਟਿੰਗਾਂ ਭੁਪੇਸ਼ ਬਘੇਲ ਔਰ ਰਾਜਾ ਵੜਿੰਗ ਦੀ ਅਗਵਾਈ 'ਚ ਕੀ ਉਸ ਗੁੱਟਬਾਜ਼ੀ ਨੂੰ ਖਤਮ ਕਰਨ 'ਚ ਕਾਮਯਾਬ ਹੋਣਗੀਆਂ? ਹਾਲਾਂਕਿ ਰਾਜਾ ਵੜਿੰਗ ਔਰ ਭੁਪੇਸ਼ ਬਘੇਲ ਇਹਨਾਂ ਨੂੰ ਵੀ ਇੱਕ ਗੁੱਟ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਜਿਵੇਂ ਭਾਰਤ ਭੂਸ਼ਣ ਆਸ਼ੂ ਦੀ ਚੋਣ ਵੇਲੇ ਅਸੀਂ ਵੇਖਿਆ ਕਿ ਚਰਨਜੀਤ ਸਿੰਘ ਚੰਨੀ, ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਇੱਕ ਗੁੱਟ ਸੀ ਔਰ ਰਾਜਾ ਵੜਿੰਗ ਦੂਸਰੇ ਪਾਸੇ ਖੜੇ ਹੋਏ ਸੀ ਇੱਕ ਹੋਰ ਲੀਡਰਸ਼ਿਪ ਦੇ ਨਾਲ। ਸੋ ਇਹ ਇਲਜ਼ਾਮ ਲੱਗਦੇ ਨੇ ਕਾਂਗਰਸ ਦੇ ਵਿੱਚ, ਪਰ ਫਿਰ ਵੀ ਅੱਜ ਦੀ ਮੀਟਿੰਗ ਦੇ ਵਿੱਚੋਂ ਕੀ ਫੈਸਲੇ ਹੁੰਦੇ ਨੇ ਇਹ ਦੇਖਣਾ ਮਹੱਤਵਪੂਰਨ ਹੋਊਗਾ। ਕਿਹੜੇ ਲੀਡਰ ਆਉਂਦੇ ਨੇ, ਕਿਹੜੇ ਲੀਡਰ ਗੈਰ ਹਾਜ਼ਰ ਰਹਿੰਦੇ ਨੇ ਔਰ ਗੈਰ ਹਾਜ਼ਰ ਕਿਉਂ ਰਹਿੰਦੇ ਨੇ, ਇਹਦੇ ਉੱਪਰ ਵੀ ਸਾਰਿਆਂ ਦੀ ਨਜ਼ਰ ਬਣੀ ਰਹਿਣੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, punjab ਦੀ ਸਿਆਸਤ ਨਾਲ ਜੁੜੇ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਤੁਸੀਂ ਵੀਡੀਓ ਬਣਾ ਕੇ ਜਾਂ ਪ੍ਰੈਸ ਨੋਟ ਬਣਾ ਕੇ ਆਪਣੀ ਗੱਲ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।